ਠੀਕ ਹੈ, ਆਪਾਂ ਬਾਕੀ ਹੁਣ ਬੇਂਗਮ ਜੋੜੀ ਬੰਦ ਕਰਦੇ ਹਾਂ। ਤੇ ਪਹਿਲੇ ਮੈਂ ਤੁਹਾਨੂੰ ਕਿਹਾ ਤਾਂ ਅੰਡਰਟੇਕਰ ਖੋਲ੍ਹਣਾ ਨਹੀਂ, ਲੇਕਿਨ ਆਪਾਂ ਖੋਲ੍ਹ ਹੀ ਲੈਂਦੇ ਹਾਂ, ਕਿਉਂਕਿ ਜਿਹੜਾ ਪਹਿਲਾ ਬਲੌਗ ਬਣਾਇਆ ਉਹ ਡਿਲੀਟ ਹੋ ਗਿਆ ਯਾਰ। ਸਪੇਸ ਕਰਦਾ ਪਿਆ ਸੀ ਖਾਲੀ ਤੇ ਉਹ ਬਲੌਗ ਹੀ ਡਿਲੀਟ ਹੋ ਗਿਆ, ਤੇ ਮੈਨੂੰ ਐਡਿਟ ਕਰਨ ਲੱਗੇ ਤੇ ਪਤਾ ਲੱਗਾ। ਤੇ ਆਪਾਂ ਇਹਨਾਂ ਨੂੰ ਬੰਦ ਕਰਦੇ ਹਾਂ ਤੇ ਆਪਣੇ ਅੰਡਰਟੇਕਰ ਉਹਨਾਂ ਨੂੰ ਖੋਲ੍ਹਦੇ ਹਾਂ। ਠੀਕ ਆ, ਆਪਾਂ ਅੰਡਰਟੇਕਰ ਖੋਲ੍ਹ ਲਿਆ ਤੇ ਨਾਲ ਇਹਦੇ ਆ ਸਲੇਟੀ ਮਾਦੀ ਛੱਡ ਦਿੱਤੀ ਆ। ਪਹਿਲਾਂ ਇਹ ਲਾਈ ਸੀ ਬਿੰਗਮ ਨਾਲ, ਸਲੇਟੀ ਗਲਬਾ ਬਿੰਗਮ ਆ, ਹੁਣ ਇਹਨਾਂ ਛੱਡੀ ਆ। ਲੇਕਿਨ ਇਹਦੇ ਨਾਲ ਜਿਹੜੀਆਂ ਮੁਰਗੀਆਂ ਉਹ ਰਲਾਉਂਦੀਆਂ ਨਹੀਂ ਇਹਨੂੰ, ਤਾਂ ਕਰਕੇ ਇਹਨੂੰ ਸਲੇਟੀ ਪੱਠੇ ਨਾਲ ਹੀ ਛੱਡੀਦਾ ਬਿੰਗਮ ਨਾਲ। ਤੇ ਤੁਹਾਨੂੰ ਰਾਣੋ ਹੁਣਾਂ ਦਾ ਮੈਂ ਸ਼ੌਂਕ ਕਰਾਉਣਾ, ਰਾਣੋ ਹੁਣੀ ਵੀ ਉੱਧਰ ਖੁੱਲੀਆਂ ਹੋਈਆਂ ਆ। ਠੀਕ ਆ, ਉੱਧਰ ਚੱਲਦੇ ਹਾਂ ਆਪਾਂ ਕੈਮਰਾ ਲੈ ਕੇ। ਹਲੋ, ਆ ਫਿਰਦੀਆਂ ਰਾਣੋ ਹੁਣੀ। ਉੱਧਰ ਵੀ ਜਾਣਾ ਪਰਲੇ ਸੈਟਅਪ ਤੇ ਵੀ ਦੇਖਣਾ, ਚੰਨੋ ਬੱਚੇ ਵੀ ਕੱਢਣ ਵਾਲੀ ਸੀਗੀ, ਕਿਤੇ ਬੱਚੇ ਨਾ ਕੱਢਣ ਲੱਗ ਪਏ, ਦੇਖਦਾ ਇਹ ਆ ਗਈ। ਠੀਕ ਹੈ, ਇਹ ਰਾਣੋ ਫਿਰਦੀ ਹੈ, ਇਹਦੇ ਵੀ ਲੱਤਾਂ ਤੇ ਵਾਲ ਆ। ਆ ਪੀਲੀ ਫਿਰਦੀ ਆ, ਬਿਲਕੁਲ ਝੜੀ ਪਈ ਆ, ਜਲੂਸ ਕੱਢਿਆ ਪਿਆ ਇਹਨੇ ਆਪਣਾ, ਝਾੜ ਬਹੁਤ ਜ਼ਿਆਦਾ ਕੀਤਾ ਇਹਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ, ਇੱਕ ਆਪਣੇ ਕੋਲ ਨਵੀਂ ਬੇਗਮ ਮਾਦੀ ਆਈ ਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾ ਦਿੰਦਾ। ਆਹ ਦੇਖਿਓ, ਹਜੇ ਨਵਾ ਕੇ ਛੱਡੀ ਆ। ਠੀਕ ਹੈ, ਥੋੜੀ ਗਿੱਲੀ ਆ। ਇਹਦਾ ਵੀ ਸ਼ੌਂਕ ਕਰ ਲਿਓ, ਪੀਲੀ ਬੇਂਗਮ ਆ। ਤੇ ਆਹ ਫਿਰਦਾ ਆਪਣਾ ਪੱਠਾ, ਇੱਧਰ ਤਾੜਿਆ ਹੋਇਆ ਬੇਂਗਮ ਪੱਠਾ ਗਲਵਾ। ਠੀਕ ਹੈ, ਇਹਨੂੰ ਆਪਾਂ ਹਜੇ ਬਾਹਰ ਨਹੀਂ ਕੱਢਿਆ, ਇਹਨੂੰ ਅੰਦਰ ਹੀ ਕੀਤਾ ਬੰਦ। ਤੇ ਠੀਕ ਆ, ਆਪਣੇ ਆ ਛੋਟੇ ਗਲਵੇ ਬੱਚੇ ਆ। ਠੀਕ ਹੈ, ਇਹਨਾਂ ਦਾ ਪਹਿਲਾਂ ਮੈਂ ਸ਼ੌਂਕ ਕਰਾ ਹਟਿਆ, ਇਹਨਾਂ ਨੂੰ ਫੀਡ ਫੂਡ ਪਾਉਂਦੇ ਆ, ਸਵੇਰੇ ਪਾਈ ਸੀਗੀ। ਇੱਕ ਮਿੰਟ ਇੱਕ ਮਿੰਟ, ਹਾਂ ਠੀਕ ਹੈ, ਤਿੰਨ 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 ਛੇ ਚਾਰ ਦਸ ਦਸ ਬੱਚੇ ਆ ਬਿੰਗਮ। ਠੀਕ ਹੈ, ਇਹਨਾਂ ਨੂੰ ਬੰਦ ਕਰਦਾ। ਵੱਡੇ ਬੱਚੇ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਠੀਕ ਹੈ, ਕਾਫੀ ਵੱਡੇ ਹੋ ਗਏ ਆ।
ਠੀਕ ਹੈ, ਇਹਨਾਂ ਨੂੰ ਬੰਦ ਕਰ ਦਿੱਤਾ। ਆਹ ਦੇਖੋ ਉਧਰ ਕੀ ਕਹਿੰਦੇ ਆ। ਓਏ ਹਟ ਆ ਉਧਰ। ਇਹਨੂੰ ਪਰੇ ਭਜਾਤਾ। ਇਹਦਾ ਸ਼ੌਂਕ ਕਰੋ, ਸਲੇਟੀ ਮਾਦੀ ਨੂਰ ਜਹਾਂ ਦਾ। ਇਹਦੀ ਪੂਛ ਕੱਢ ਲਈ ਆ ਨਵੀਂ, ਇਹਨੇ ਝੜੀ ਹੋਈ ਸੀ ਲੰਡੀ ਜੀ, ਸੋਹਣੀ ਲੱਗਦੀ ਪੂਛ ਆ ਚੱਲੀ ਬਸ ਇਹਦੀ। ਫਿਰ ਤੁਹਾਨੂੰ ਸ਼ੌਂਕ ਕਰਾਵਾਂਗੇ, ਦੇਖਿਓ ਕਿਹੋ ਜਿਹੀ ਮਾਦੀ ਹੈ ਉਹ। ਪੂਛ ਦੇਖਿਓ ਇਹਦੀ ਕਿੱਦਾਂ ਦੀ ਆ, ਬਿਲਕੁਲ ਲੰਬੀ ਇੱਦਾਂ। ਉਹ ਫਿਰਦਾ ਆਪਣਾ ਪੱਠਾ। ਇਹਦੇ ਤਿੰਨ ਟੀਕੇ ਲਾਏ ਹਜੇ ਆਪਾਂ, ਜੋ ਚੌਥਾ ਲੱਗਾ ਟੀਕਾ ਫਿਰ ਤੁਹਾਨੂੰ ਚੌਥੇ ਪੰਜਵੇਂ ਤੇ ਦੁਬਾਰਾ ਫਿਰ ਸ਼ੌਂਕ ਕਰਾਵਾਂਗੇ। ਤੇ ਇੱਥੇ ਆਪਾਂ ਅੱਜ ਦੇ ਵਲੋਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਵਲੋਗ 'ਚ, ਤਦ ਤੱਕ ਲਈ ਰੱਬ ਰਾਖਾ। ਠੀਕ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਜਾਨਵਰ ਆਪਾਂ ਲਏ ਆ ਖੋਲ ਤੇ ਹੁਣ ਤੁਹਾਨੂੰ ਕਰਾਉਂਦੇ ਆ ਆਪਾਂ ਬਾਰੋ ਬਾਰੀ ਸਾਰੇ ਜਾਨਵਰਾਂ ਦਾ ਸ਼ੌਂਕ। ਆ ਫਿਰਦੀਆਂ ਪੀਲੀਆਂ ਮਾਦੀਆਂ, ਉਹ ਪੀਲਾ ਮੁਰਗ ਹਿਟਲਰ ਪਰੇ ਚਲ ਗਿਆ, ਉਹਨਾਂ ਨੂੰ ਮੈਂ ਇੱਧਰ ਲੈ ਕੇ ਆਉਣਾ। ਇੱਕ ਮਿੰਟ, ਇਹ ਕੈਮਰਾ ਆਪਾਂ ਇੱਥੇ ਟਿਕਾਰਨੇ ਆ, ਉਹਨਾਂ ਨੂੰ ਉੱਧਰੋਂ ਇੱਧਰ ਨੂੰ ਲੈ ਕੇ ਆਉਣੇ। ਆਊਗਾ ਸਾਹਮਣੇ, ਮਾਦੀਆਂ ਤਾਂ ਆ ਗਈਆਂ ਇਹਨੂੰ। ਇੱਕ ਮਿੰਟ, ਕੋਸ਼ਿਸ਼ ਕਰਦਾ ਜੇ ਸਾਹਮਣੇ ਆ ਜਾਣ ਤਾਂ। ਨਹੀਂ ਆਏ ਹਜੇ ਵੀ, ਪਰਲੇ ਪਾਸੇ ਨੂੰ ਜਾਣਾ ਇਹਨਾਂ ਨੇ। ਇੱਕ ਮਿੰਟ।